ਨਰਿੰਦਰ ਭਾਈ ਮੋਦੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਨਰਿੰਦਰ ਭਾਈ ਮੋਦੀ ਜਿੰਦਾਬਾਦ। ਨਰਿੰਦਰ ਭਾਈ ਮੋਦੀ ਜਿੰਦਾਬਾਦ। ਨਰਿੰਦਰ ਭਾਈ ਮੋਦੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਇਹ ਜਿਹੜਾ ਪ੍ਰਦਰਸ਼ਨ ਹੈ, ਪੰਜਾਬ ਦੇ ਚੀਫ ਮਿਨਿਸਟਰ ਭਗਵੰਤ ਮਾਨ ਜੀ ਦਾ ਜਿਹੜਾ ਪੁਤਲਾ ਅਸੀਂ ਫੂਕ ਰਹੇ ਹਾਂ, ਇਹ ਉਹਨਾਂ ਦੀਆਂ ਪੰਜਾਬ ਦੇ ਵਿੱਚ ਜ਼ਿਆਦਤੀਆਂ ਦੇ ਖਿਲਾਫ, ਜੋ ਉਹਨਾਂ ਨੇ ਇਹ 2-3 ਦਿਨਾਂ ਦੇ ਵਿੱਚ ਕੀਤਾ, ਪੁਲਿਸ ਨੂੰ ਨਾਲ ਲੈ ਕੇ, ਆਰਡਰ ਦੇ ਕੇ ਜੋ ਲੋਕਾਂ ਤੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਦੇ ਖਿਲਾਫ ਅਸੀਂ ਅੱਜ ਇਹ ਮੁਜ਼ਾਹਰਾ ਕੀਤਾ ਹੈ ਔਰ ਭਗਵੰਤ ਮਾਨ ਦਾ ਜਿਹੜਾ ਪੁਤਲਾ ਅੱਜ ਫੂਕ ਰਹੇ ਹਾਂ, ਕਿਉਂਕਿ ਪਰਸੋਂ ਤੋਂ ਉਹਨਾਂ ਨੇ ਜਿਹੜੇ ਕੈਂਪ ਜਿਹੜੇ ਸੀਐਸਸੀ ਦੇ ਹੈ, ਜਿਹੜੇ ਸਹੀ ਸਾਰੀ ਜਗ੍ਹਾ ਤੇ 39 ਵਿਧਾਨ ਸਭਾ ਕੇਂਦਰਾਂ ਦੇ ਵਿੱਚ ਲਗਭਗ 3 ਮਹੀਨੇ ਤੋਂ ਚੱਲਦੇ ਪਏ ਸੀ, ਉਹਨਾਂ ਨੂੰ ਬੰਦ ਕਰਾਉਣ ਵਾਸਤੇ ਗਰੀਬ, ਮਜ਼ਦੂਰ, ਬਜ਼ੁਰਗ, ਕਿਸਾਨ ਨੂੰ ਜਿਹੜਾ ਫਾਇਦਾ ਹੋ ਰਿਹਾ ਸੀ, ਉਹਨੂੰ ਰੋਕਣ ਵਾਸਤੇ ਸਰਕਾਰ ਨੇ ਸਾਰਾ ਕੁਝ ਕੀਤਾ। ਇਹ ਲੋਕਾਂ ਦੇ ਵਿੱਚ ਗੱਲ ਜਾ ਰਹੀ ਹੈ ਕਿ ਹਾਂ ਭਈ ਇਹ ਭਗਵੰਤ ਮਾਨ ਸਰਕਾਰ ਜਿਹੜੀ ਹੈ, ਇਹ ਲੋਕਾਂ ਦੇ ਖਿਲਾਫ ਹੈ। ਅਸੀਂ ਚਾਹੁੰਦੇ ਹਾਂ ਕਿ ਹਾਂ ਭਈ ਆਓ ਸਾਰੇ ਜਣੇ ਰਲ ਕੇ ਉਹਦੇ ਖਿਲਾਫ ਖੜੇ ਹੋਈਏ, ਤਾਂ ਕਿ ਲੋਕਾਂ ਦੇ ਇਨਸਾਫ ਵਾਸਤੇ ਅਸੀਂ ਸੰਘਰਸ਼ ਕਰੀਏ।
ਅੱਜ ਭਾਰਤੀ ਜਨਤਾ ਪਾਰਟੀ ਜਿਹੜੀ ਦਮਨਕਾਰੀ ਨੀਤੀ ਆਪ ਪਾਰਟੀ ਨੇ ਅਪਣਾਈ ਹੈ, ਗਰੀਬ ਮਜ਼ਦੂਰਾਂ ਦੇ ਕਾਰਡ ਜਿਹੜੇ ਪਾਰਟੀ ਬਣਾ ਰਹੀ ਸੀ, ਉਹਨਾਂ ਨੂੰ ਰੋਕਣ ਦਾ 39 ਵਿਧਾਨ ਸਭਾ 'ਚ ਜਿਹੜਾ ਕੰਮ ਕੀਤਾ ਹੈ, ਉਹਦੇ ਰੋਸ ਸਵਰੂਪ ਅੱਜ ਭਾਰਤੀ ਜਨਤਾ ਪਾਰਟੀ 117 ਦੀ 117 ਵਿਧਾਨ ਸਭਾ 'ਚ ਆਮ ਆਦਮੀ ਪਾਰਟੀ ਦੇ ਮੁਖੀਆ ਭਗਵੰਤ ਮਾਨ ਜੀ ਦਾ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕਰ ਰਹੀ ਹੈ, ਤਾਂ ਕਿ ਉਹ ਜਾਗ ਪਾਵੇ ਭਈ ਜਿਹੜੀ ਸਰਕਾਰ ਉਹਨੇ ਠੇਕੇ ਤੇ ਦੇਤੀ ਹੈ ਦਿੱਲੀ ਵਾਲਿਆਂ ਨੂੰ, ਦਿੱਲੀ ਵਾਲਿਆਂ ਦੇ ਕਹੇ ਤੇ ਨਾ ਚਲੇ ਤੇ ਆਪਣੀ ਬੁੱਧੀ ਦਾ ਇਸਤੇਮਾਲ ਕਰੇ। ਅੱਜ ਉਸ ਰੋਸ ਸਵਰੂਪ ਆਪਾਂ ਭਗਵੰਤ ਮਾਨ ਜੀ ਦਾ ਪੁਤਲਾ ਹਰ ਵਿਧਾਨ ਸਭਾ 'ਚ ਜਿੱਦਾਂ ਫੂਕਿਆ ਜਾ ਰਿਹਾ, ਅੱਜ ਤੀਜੀ ਵਿਧਾਨ ਸਭਾ 'ਚ ਵੀ ਜਿੱਥੇ ਟਾਂਡੇ ਫੂਕਿਆ ਗਿਆ, ਦਸੂਹੇ ਫੂਕਿਆ ਗਿਆ, ਉਸੇ ਕੜੀ 'ਚ ਅੱਜ ਹੁਸ਼ਿਆਰਪੁਰ ਦਿਹਾਤੀ ਜ਼ਿਲ੍ਹੇ 'ਚ ਮੁਕੇਰੀਆਂ 'ਚ ਵੀ ਫੂਕਿਆ ਜਾ ਰਿਹਾ ਹੈ, ਤਾਂ ਕਿ ਇਸ ਸਰਕਾਰ ਨੂੰ ਅਕਲ ਆ ਸਕੇ ਔਰ ਗਰੀਬ ਮਜ਼ਦੂਰਾਂ ਦੇ ਕੰਮ ਨੂੰ ਚੱਲਣ ਦੇਵੇ।